ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਵੀਰ ਗੁਰਵਿੰਦਰ ਸਿੰਘ ਓਨਰ ਨੇ ਦੋਸਤੋ, ਪਿੰਡ ਛੀਹਾਂਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਇਸ ਨੂੰ ਜਿਹੜਾ ਫਿਰੋਜ਼ਪੁਰ ਲੱਗਦਾ ਹੈ ਜੀ। ਸੋ ਦੋਸਤੋ, ਇਸ ਦਾ ਜਿਹੜਾ ਇੱਕ ਭਾਗ ਪਹਿਲਾਂ ਜਿਹੜਾ ਵੀਡੀਓ ਆਪਾਂ ਬਣਾਈ ਸੀਗੀ, ਉਸ ਦੇ ਵਿੱਚ ਤਿੰਨ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਈਆਂ ਸੀ। ਸੋ ਬਾਕੀ ਦੇ ਜਾਨਵਰ ਜਿਹੜੇ ਰਹਿ ਗਏ ਸੀ, ਆਪਾਂ ਦੂਜੀ ਵੀਡੀਓ ਦੇ ਵਿੱਚ ਕਵਰ ਕਰਦੇ ਹਾਂ, ਕਿਉਂਕਿ ਦੋਸਤੋ ਵੀਡੀਓ ਥੋੜੀ ਜਿਹੀ ਲੰਮੀ ਹੋ ਜਾਂਦੀ ਆ ਤੇ ਬਹੁਤੇ ਵੀਰਾਂ ਦੇ ਜਿਹੜੇ ਕਮੈਂਟ ਸੀ ਵੀ ਜ਼ਿਆਦਾ ਲੰਬੀ ਵੀਡੀਓ ਆਪਾਂ ਨਾ ਪਾਇਆ ਕਰੀਏ, ਤਾਂ ਸ਼ਾਰਟ ਵੀਡੀਓ ਪਾਵਾਂਗੇ। ਉਹਦੇ ਵਿੱਚ ਤਿੰਨ ਪਸ਼ੂ ਜਿਹੜੇ ਰਹਿੰਦੇ ਆ, ਉਹ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਆ। ਓਨਰ ਇਸ ਦੇ ਬਾਈ ਗੁਰਵਿੰਦਰ ਸਿੰਘ ਜੀ ਨੇ। ਸੋ ਵੀਰ ਹੁਣਾਂ ਦਾ ਵਪਾਰ ਦਾ ਕੰਮ ਆ, ਮੈਂ ਜਿੱਦਾਂ ਪਹਿਲਾਂ ਵੀਡੀਓ ਦੇ ਵਿੱਚ ਵੀ ਜ਼ਿਕਰ ਕਰਤਾ ਸੀਗਾ ਵੀ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਹਰ ਤਰ੍ਹਾਂ ਦਾ ਪਸ਼ੂ ਤੁਹਾਨੂੰ ਮਿਲੇਗਾ ਇੱਥੇ ਦੋਸਤੋ। ਨੰਬਰ ਜਿਹੜੇ ਵੀਡੀਓ ਦੇ ਵਿੱਚ ਲਾਸਟ ਤੇ ਦੇਵਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਰ ਹੁਣਾਂ ਨਾਲ ਗੱਲਬਾਤ ਕਰਕੇ ਹਰ ਤਰ੍ਹਾਂ ਦੀਆਂ HF ਵਹਿੜਾਂ, ਨੀਲੀ ਰਾਵੀ ਦੀਆਂ ਮੱਝਾਂ ਦੋਸਤੋ, ਮੋਹਰਾ ਦੇ ਵਿੱਚ ਮੱਝਾਂ ਝੋਟੀਆਂ ਅਕਸਰ ਆਉਂਦੀਆਂ ਰਹਿੰਦੀਆਂ ਨੇ, ਜ਼ਰੂਰ ਖਰੀਦ ਸਕਦੇ ਹੋ। ਚੱਲਦੇ ਹਾਂ ਵੀਰ ਗੁਰਵਿੰਦਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਇਹਨਾਂ ਵਹਿੜਾਂ ਦੀ ਕੀ ਡਿਟੇਲ ਹੈਗੀ ਆ। ਸੋ ਸਭ ਤੋਂ ਪਹਿਲਾਂ ਗੁਰਵਿੰਦਰ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਗੁਰਵਿੰਦਰ ਵੀਰ ਜੀ, ਇਹ ਪਹਿਲੀ ਵਹਿੜ ਦੀ ਆਪਣੀ ਡਿਟੇਲ ਦੱਸ ਦਈਏ ਜੀ।
ਇਹ ਵੀਰੇ ਦੂਜੇ ਸੂਏ ਸੂਈ ਆ।
ਸੂਈ ਆ ਜੀ?
ਹਾਂਜੀ।
ਠੀਕ ਆ।
ਹਾਂਜੀ।
ਮਗਰ ਬੱਚਾ ਵੀਰੇ ਕੀ ਆ ਕਹਿੰਦੇ?
ਮਗਰ ਵੱਛੀ ਆ ਜੀ, ਸਟੈਕਲ ਦਾ ਟੀਕਾ ਜੀ।
ਅੱਛਾ ਅੱਛਾ ਜੀ। ਅੱਜ ਅੱਜ ਦੀ ਸੂਈ ਨਾ?
ਇਹ ਹਾਂ, ਇਹ ਸੂਈ ਸੀ ਅੱਜ 1 ਵਜੇ।
ਠੀਕ ਆ, ਠੀਕ ਆ। ਮਗਰ ਫੀਮੇਲ ਆ ਗਈ ਨਾ?
ਹਾਂਜੀ, ਠੀਕ ਆ।
ਮਗਰ ਫੀਮੇਲ ਆ। ਤੇ ਗੁਰਵਿੰਦਰ ਵੀਰੇ, ਕੀ ਹੁਣ ਮਤਲਬ ਕਿ ਬੌਲਾ ਇਹ, ਮਤਲਬ ਕਿ ਚੋਈ ਤੇ ਨਹੀਂ ਹੈ ਨਾ, ਧਾਰ ਤੇ?
ਨਹੀਂ ਨਹੀਂ, ਚੋਈ ਹੋਈ ਆ ਮਗਰ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਬੌਲੇ ਤੇ ਮਤਲਬ ਕਿ ਹੁਣ ਚੱਲੂਗੀ ਅੱਗੇ ਹੁਣ?
ਇਹ ਅੱਗੇ ਵੀਰੇ ਅਸੀਂ ਤੜਕੇ ਅੱਜ ਇਹਦੇ ਥੱਲੇ ਚੋਇਆ 5 ਲੀਟਰ ਜੇ।
ਤੇ ਜੇ ਦੁੱਧ ਦੀ ਗੱਲ ਕਰੀਏ ਤਾਂ ਕਿੰਨਾ ਕੁ ਪਾ ਸਕਦੀ ਹੈ?
ਦੁੱਧ ਵੀਰੇ ਪਹਿਲੇ ਸੂਏ ਨੇ ਦਿੱਤਾ 22 ਲੀਟਰ।
ਠੀਕ ਹੈ ਜੀ।
ਹਾਂਜੀ, ਐਰਕੀ 25 ਪਲੱਸ ਹੀ ਕਰੇਗੀ।
ਠੀਕ ਆ। ਸੈਕੰਡ ਟਾਈਮਰ ਹੈਗੀ ਆ?
ਹਾਂਜੀ ਹਾਂਜੀ।
ਤੇ ਮਤਲਬ ਕਿ
ਸਟਾਕੀ ਦਾ ਟੀਕਾ ਜੀ, ਸੌਰੀ, ਅੱਗੇ ਭੁਲੇਖਾ ਪੈ ਗਿਆ, ਸਟਾਕੀ ਦਾ ਟੀਕਾ ਜੀ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ। ਸੋ ਦੋਸਤੋ, ਵਧੀਆ ਚੰਗੇ ਇੰਪੋਰਟਡ ਸੀਮਨ ਦੀ ਜਿਹੜੀ ਪਿੱਛੇ ਫੀਮੇਲ ਕਾਫ ਹੈਗੀ ਆ, ਤੁਸੀਂ ਜ਼ਰੂਰ ਵੇਖ ਸਕਦੇ ਹੋ। ਤੇ ਬਹੁਤ ਵਧੀਆ ਚੰਗੀ ਨਿੱਗਰ ਸੋਹਣੀ ਜਿਹੜੀ ਮਗਰ ਵੱਛੀ ਹੈਗੀ ਆ। ਤੇ ਗੁਰਵਿੰਦਰ ਵੀਰ, ਮੂੰਹਾਂ ਤੇ ਚੌਗੀ ਆ ਨਾ?
ਹਾਂਜੀ, ਚੌਗੀ ਹੈ ਜੀ।
ਮੂੰਹਾਂ ਚੌਗੀ ਆ। ਤੇ ਇਸ ਵਾਰ ਜਿਹੜਾ ਸੈਕੰਡ ਲੈਕਟੇਸ਼ਨ ਦੇ ਵਿੱਚ ਦੋਸਤੋ ਜਿਹੜਾ ਮਿਲਕ ਆ, ਤਕਰੀਬਨ 20 ਪਲੱਸ ਚੱਲੇਗੀ, ਤਕਰੀਬਨ 25 ਤੱਕ ਵੀ ਪਹੁੰਚ ਹੈਗੀ। ਕਿਉਂ ਕਿਉਂ ਗੁਰਵਿੰਦਰ ਵੀਰ, 25 ਤੱਕ?
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਜੀ।
25 ਤੱਕ ਚੱਲ ਸਕਦੀ ਆ। ਤੇ ਇਹਦਾ ਵੀਰੇ ਕੀ ਡਿਮਾਂਡ ਆਪਾਂ ਕੀ ਕਰ ਰਹੇ ਹਾਂ, ਕੀ ਮੁੱਲ ਰੱਖੇ ਹੋਏ ਨੇ?
ਡਿਮਾਂਡ ਤਾਂ ਵੀਰੇ 80,000 ਮੰਗਦੇ ਆਂ ਦਾ।
ਅੱਛਾ ਜੀ।
ਮਾਣ ਤਾਨ ਕਰਾਂਗੇ, ਜਿਹੜਾ ਵੀਰ ਭਰਾ ਆਵੇਗਾ ਜ਼ਰੂਰ ਕਰਾਂਗੇ।
ਠੀਕ ਆ। 80,000 ਰੁਪਈਆ ਦੋਸਤੋ ਜਿਹੜੀ ਇਸ ਦੀ ਡਿਮਾਂਡ ਵੀਰ ਹੁਣਾਂ ਕੀਤੀ ਆ। ਬਾਕੀ ਵੈੜ ਕਾਫੀ ਜ਼ਿਆਦੀ ਕਾਬਲੇ ਤਾਰੀਫ ਜਿਹੜੀ ਆਪਾਂ ਹੈਗੀ ਆ, ਬਹੁਤ ਵਧੀਆ ਚੰਗਾ ਉੱਚਾ ਕੱਦ ਕਾਠ ਆ, HF ਦੇ ਵਿੱਚ ਹੈਗੀ ਆ।
ਜਾਤ ਪਾਤ ਪੂਰਾ ਚਵਾਈ ਚੁਈ ਬਹੁਤ ਸੋਹਣੀ।
ਤੇ ਇਹ ਗੁਰਵਿੰਦਰ ਵੀਰ ਥੋੜਾ ਜਿਹਾ ਕ੍ਰਾਸ ਆ ਜਾਂਦਾ ਵੀ ਜਾਂ ਪਿਓਰ ਆ ਜਾਂਦੀ ਹੈ ਜੀ?
ਨਹੀਂ ਜੀ, ਪਿਓਰ ਹੈ ਜੀ ਪੂਰੀ। ਹਾਂਜੀ, ਪਿਓਰ ਹੈ ਜੀ।
ਪਿਓਰ ਆ ਜਾਂਦੀ ਨਾ? ਠੀਕ ਆ। ਤੇ ਇਹ ਖੋਲ ਕੇ ਆਪਾਂ ਤੋਰ ਸਕਦੇ ਇਹਨੂੰ, ਕੱਢ ਦਈਏ ਬਾਹਰ ਮਾੜਾ ਜਿਹਾ।
ਹਾਂਜੀ ਹਾਂਜੀ।
ਬਾਕੀ ਦੋਸਤੋ ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ, ਅੱਜ ਤਾਜ਼ੀ ਸੂਈ ਆ। ਤੇ ਬਾਕੀ ਡਿਮਾਂਡ ਵੀਰ ਹੋਣਾ ਕੀਤੀ ਆ, ਬਾਕੀ ਤੁਸੀਂ ਆਪਦਾ ਮੌਕੇ ਤੇ ਪਹੁੰਚ ਕੇ ਆਪਣੇ ਹਿਸਾਬ ਨਾਲ ਰੇਟ ਵੀ ਲਗਾ ਸਕਦੇ ਹੋ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਹੈਗੀ ਗੀ। ਠੀਕ ਹੈ ਜੀ, ਘੁਮਾ ਲਈਏ, ਲਾਇਓ ਜੀ। ਮੂੰਹ ਦੋਸਤੋ ਚੌਗੀ ਆ। ਬਾਕੀ ਆਪਾਂ ਜਿਹੜੀ ਸ਼ੋਰ ਵੀ ਕਰਦੇ ਨੇ ਵੀਰ ਹੋਣੀ, ਕਹਿੰਦੇ ਵੀ ਆਪਾਂ ਜਿਹੜਾ ਮੂੰਹ ਪੁੱਟ ਕੇ ਉਹ ਤੁਹਾਨੂੰ ਦੰਦ ਵੀ ਦਿਖਾ ਦਿੰਦੇ ਆ। ਤੇ ਅੱਜ ਤਾਜ਼ੀ ਸੂਈ ਆ ਤੇ ਦੁੱਧ ਦੀ ਚਵਾਈ ਤੁਸੀਂ ਆਪਦਾ ਜਦੋਂ ਮਰਜ਼ੀ ਕਰਕੇ ਵੇਖ ਸਕਦੇ ਹੋ ਕਿਸੇ ਸੂਏ ਪਸ਼ੂ ਦੀ। ਬਾਕੀ ਅਡਰ ਦੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਦੋਸਤੋ। ਤੇ ਹਾਂਜੀ,
ਇੱਧਰ।
ਆਹ ਵੇਖ ਲਓ ਦੋਸਤੋ, ਚਾਰ ਦੰਦ ਦੋਸਤੋ ਕੰਪਲੀਟ ਆ, ਚੌਗੀ ਆ ਮੂੰਹ। ਤੇ ਦੂਜੇ ਨੰਬਰ ਤੇ ਵੀਰੇ ਆਪਣੇ ਕੋਲ ਇਹ ਵਹਿੜ ਆ ਗਈ ਹੈ ਜੀ।
ਇਹ ਪਹਿਲਣ ਆ ਜੀ।
ਇਹ ਪਹਿਲਣ ਆ ਨਾ?
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕੁ ਹਜੇ ਲੈ ਕੇ ਜਾ ਰਹੀ ਹੈ ਜੀ?
ਨਹੀਂ, ਇਹ ਸੂਈ ਹੋਈ ਹੈ ਜੀ।
ਸੂਈ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਮਗਰ ਬੱਚਾ ਇਹਦਾ ਕੀ ਆ ਗਿਆ?
ਇਹ ਬੱਚਾ ਇਹਦੇ ਮਗਰ ਬੱਚਾ ਜੀ।
ਬੱਚਾ ਆ ਗਿਆ।
ਹਾਂਜੀ।
ਤਾਜ਼ੀ ਸੂਈ ਹੈ ਵੀ?
ਤਾਜੀ ਤਾਜੀ ਵੇਖੋ।
ਠੀਕ ਹੈ,
ਇਹਨੂੰ ਅੱਜ
ਠੀਕ ਹੈ, ਠੀਕ ਹੈ।
5 ਦਿਨ ਹੋ ਗਏ ਸੂਈ ਨੂੰ।
ਅੱਜ 5 ਦਿਨ ਹੋ ਗਏ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਹ 10 ਕਿਲੋ ਹੈ ਜੀ।
10 ਕਿਲੋ ਆ।
ਹਾਂਜੀ।
ਤੇ ਕੀ ਮੁੱਲ ਭਾਅ ਕੀ ਵੀਰੇ ਦਾ?
ਮੁੱਲ ਵੀਰ 40,000 ਕਰਦੇ ਆ, ਮਾਣ ਤਾਨ ਕਰਾਂਗੇ ਜ਼ਰੂਰ।
40,000 ਹੈ।
ਹਾਂਜੀ, ਚਵਾਈ ਚੂਈ ਬਹੁਤ ਸੋਹਣੀ ਹੈ।
ਠੀਕ ਹੈ ਜੀ, ਠੀਕ ਹੈ। ਬਾਕੀ ਦੋਸਤੋ ਸਾਫ਼ ਵਹਿੜ ਆ, ਥਣਾਂ ਦੀ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ, ਬਾਅਦ ਚ ਤੁਹਾਨੂੰ ਖੋਲ ਕੇ ਤੋੜ ਕੇ ਵੀ ਵਿਖਾ ਦਾਂਗੇ। ਸੋਹਣਾ ਚੰਗਾ ਥਣ, ਲੰਬਾ ਥਣ ਲੱਗਾ ਹੈਗਾ। ਤੇ ਪਹਿਲਣ ਜਿਹੜੀ ਇਹ ਵਹਿੜ ਸੂਈ ਆ, ਪਹਿਲਣ ਜਿਹੜੀ ਵਹਿੜ ਸੂਈ ਆ, ਲੰਬਾ ਥਣ ਆ ਦੋਸਤੋ। ਬਾਕੀ ਮੂੰਹ ਮੱਥੇ ਦੀ ਜਿਹੜੀ ਆ ਉਹ ਜ਼ਰੂਰ ਤੁਸੀਂ ਵੇਖ ਸਕਦੇ ਹੋ। ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਆ। ਵਾਈਟ ਜਿਹੜਾ ਰੰਗ ਜ਼ਿਆਦਾ ਥੋੜਾ ਜਿਹਾ ਤੇ ਬਲੈਕ ਜਿਹੜਾ ਕਿਤੇ ਕਿਤੇ ਦਾਗ ਜਿਹਾ ਤੁਹਾਨੂੰ ਮਿਲੇਗਾ। ਤਕਰੀਬਨ ਟੋਟਲ ਓਵਰਆਲ ਜਿਹੜੀ ਬਿਲਕੁਲ ਸਫੇਦ ਹੈ ਜਿਹੜੀ ਵਹਿੜ ਤੁਹਾਨੂੰ ਇਹ ਮਿਲੇਗੀ। 40,000 ਰੁਪਈਆ ਡਿਮਾਂਡ ਆ। 40,000 ਆ ਨਾ ਗੁਰਵਿੰਦਰ ਵੀਰੇ? ਤੇ ਖੋਲ ਕੇ ਤੋਰ ਇਹਦੇ ਨੂੰ ਬਾਹਰ ਕੱਢ ਲਈਏ ਜੀ। ਬਾਕੀ ਦੋਸਤੋ ਹਰ ਵੱਡੇ ਭਾਅ ਦਾ, ਛੋਟੇ ਭਾਅ ਦਾ ਜਿਹੜਾ ਐਨੀਮਲ ਵੀਰ ਉਹਨਾਂ ਦੇ ਕੋਲ ਆਉਂਦਾ, ਤਕਰੀਬਨ 50,000 ਤੋਂ ਲੈ ਕੇ 80 ਲੱਖ ਤੱਕ ਵੀ ਵਹਿੜ ਮਿਲ ਸਕਦੀ ਹੈ ਤੁਹਾਨੂੰ ਸਮੇਂ-ਸਮੇਂ ਤੇ। ਉੱਦਾਂ ਦੀ ਕੁਆਲਿਟੀ ਜਿਹੜੀ ਮਿਲ ਸਕਦੀ ਹੈ ਮਿਲਕ ਵੱਲੋਂ ਵੀ ਤੇ ਬਰੀਡ ਵੱਲੋਂ ਵੀ। ਛੋਟੇ ਭਾਅ ਦੀ ਵਹਿੜ ਜਿਸ ਮੇਰੇ ਵੀਰ ਭਰਾ ਨੇ ਖਰੀਦਣੀ ਆ, ਛੋਟੇ ਭਾਅ ਦੀ ਵਹਿੜ ਵੀ ਇੱਥੇ ਮੌਜੂਦ ਹੈਗੀ, ਉਹ ਵੀ ਮਿਲ ਜੇਗੀ ਤੁਹਾਨੂੰ। ਠੀਕ ਹੈ ਜੀ, ਠੀਕ ਹੈ, ਠੀਕ। ਹਾਂ।
ਠੀਕ ਆ। ਸੋ ਇੱਕ ਦੋਸਤੋ ਹੋਰ ਜਿਹੜੀ ਨੀਲੀ ਦਾ ਪੱਖ ਰੱਖਦੀ ਦੋਸਤੋ ਇੱਕ ਜਿਹੜੀ ਨਾ ਝੋਟੀ ਵੀਰ ਹੋਣਾਂ ਦੇ ਕੋਲ ਖੜੀ ਹੈ, ਪੁੱਛ ਲਈਏ ਡਿਟੇਲ ਇਹਦੀ ਵੀ। ਵੀਰੇ ਗੁਰਵਿੰਦਰ, ਇਹਦਾ ਕੀ ਹੈਗਾ ਹਿਸਾਬ ਕਿਤਾਬ?
ਇਹ ਵੀਰੇ ਤੀਜੇ ਸੂਏ ਸੂਈ ਹੋਈ ਹੈ ਹੁਣ।
ਹੁਣ ਸੂਈ ਹੈ?
ਹਾਂਜੀ, ਤੀਜੇ ਸੂਏ ਸੂਈ ਹੋਈ।
ਤੇ ਕਿੰਨੇ ਕੁ ਦਿਨ ਦੀ ਸੂਈ ਆ?
ਇਹ ਸੂਈ ਨੂੰ ਅੱਜ ਹੋ ਗਏ ਤਕਰੀਬਨ 20 ਦਿਨ।
10 ਦਿਨ ਹੋ ਗਏ?
ਨਹੀਂ, 20 ਦਿਨ ਹੋ ਗਏ ਸੂਈ ਨੂੰ।
20 ਦਿਨ ਹੋ ਗਏ।
ਹਾਂਜੀ, 13 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ ਜੀ।
13 ਲੀਟਰ ਤਿਆਰ ਆ।
ਹਾਂਜੀ।
ਠੀਕ ਆ। ਮਗਰ ਬੱਚਾ ਇਹਦੇ ਆ ਗਿਆ ਜੀ ਕੱਟਾ, ਮੇਲ ਆ ਗਿਆ ਦੋਸਤੋ, ਮੇਲ ਕਾਫ ਆ ਮਗਰ।
ਕੱਟਾ ਜੀ। ਕੋਈ ਜ਼ਰੂਰ ਉਹਨਾਂ ਦੱਸਾਂਗੇ ਵੀ ਅਗਲੇ ਨੇ ਦੂਰੋਂ ਆਉਣਾ ਫਿਰ।
ਹਾਂਜੀ, 20 ਦਿਨ ਹੋ ਗਏ, ਵੀਰ ਹੋਣੀ ਕਹਿੰਦੇ 20 ਦਿਨ ਹੋ ਗਏ ਤਕਰੀਬਨ ਇਸ ਨੂੰ ਸੂਈ ਨੂੰ। ਤੇ ਵੀਰੇ ਦੁੱਧ ਕਿੰਨਾ ਕੁ ਥੱਲੇ?
ਦੁੱਧ 13 ਲੀਟਰ ਦੇ ਥੱਲੇ ਤਿਆਰ ਹੈ ਜੀ, ਭਾਵੇਂ ਤਿੰਨ ਟਾਈਮ ਕੋਈ ਚੋ ਕੇ ਆਪਦੀ ਲੈ ਜੇ ਤਸੱਲੀ ਕਰ।
ਠੀਕ ਆ ਜੀ, 13 ਲੀਟਰ ਦੋਸਤੋ ਦੁੱਧ ਤਿਆਰ ਆ। ਆਰਡਰ ਵੇਖ ਸਕਦੇ ਹੋ, ਜਿੰਨਾ ਕੁ ਮਗਰ ਆ ਦੋਸਤੋ ਅਡਰ ਦਾ, ਓਨਾ ਕੁ ਅੱਗੇ ਅਡਰ ਰੱਖਿਆ ਹੋਇਆ।
ਹਾਂਜੀ, ਚਵਾਈ ਵੀ ਬਹੁਤ ਸੋਹਣੀ।
ਬਿਲਕੁਲ ਚਵਾਈ ਜਿਹੜੀ 13 ਕਿਲੋ ਦੀ ਤੁਹਾਨੂੰ ਮਿਲੇਗੀ। ਇਸ ਦੇ ਥੱਲੇ ਜਿਹੜੀ ਪੂਛ ਆ ਉਹ ਵੀ ਤੁਹਾਨੂੰ ਵਿੱਚ ਵੀਡੀਓ ਤੇ ਨਜ਼ਰ ਆ ਰਹੀ ਹੋਵੇਗੀ। ਪੂਛ ਜਿਹੜੀ ਪਿੱਛੋਂ ਦੋਸਤੋ ਹਾਫ ਤੋਂ ਵੱਧ ਹੈਗੀ ਆ। ਮਿਲਕਿੰਗ ਜਿਹੜੀ ਆ 13 ਲੀਟਰ ਦੀ ਜਿਹੜੀ ਚਵਾਈ ਤੁਸੀਂ ਕਰ ਸਕਦੇ ਹੋ।
ਆਪਦੀ ਆਪਦੀ ਭਾਵੇਂ ਤਿੰਨ ਟਾਈਮ ਕੋਈ ਚੋ ਕੇ ਲੈ ਜੇ।
ਜੀ ਜੀ। ਬਾਕੀ ਜਿਹੜਾ ਮੂੰਹ ਮੱਥਾ ਦੋਸਤੋ ਉਹ ਵੀ ਤੁਸੀਂ ਜ਼ਰੂਰ ਵੇਖ ਲਿਓ। ਇੱਕ ਵਾਰੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਫਿਰ ਵਿਖਾ ਦਿੰਨੇ ਆ।
ਲੱਗਦੀ ਦੂਜੇ ਹੀ ਆ, ਪਰ ਆਪਾਂ ਤੀਜੇ ਆ ਦੱਸਾਂਗੇ।
ਠੀਕ ਆ, ਠੀਕ ਆ ਜੀ।
ਹਾਂਜੀ।
ਅੱਖ ਬਿੱਲੀ ਆ ਦੋਸਤੋ, ਸਿੰਗ ਜਿਹੜਾ ਥੋੜਾ ਜਿਹਾ ਢਾਕ ਤਲਵਾਰ ਟਾਈਪ ਦਾ ਸਿੰਗ ਆ, ਸਿੰਗ ਛੋਟਾ ਹੈ। ਠੀਕ ਆ ਜੀ, ਮੋੜ ਦਈਏ ਵੀਰੇ। ਬਾਕੀ ਦੋਸਤੋ ਜਿਹੜਾ ਸਾਡਾ ਜਿਹੜਾ ਪ੍ਰੋਪਰ ਕੰਮ ਹੁੰਦਾ ਦੋਸਤੋ, ਵੀਡੀਓ ਦੇ ਵਿੱਚ ਹਰ ਇੱਕ ਐਨੀਮਲ ਵੀਰ ਭਰਾ ਦਾ ਵਿਖਾਉਣ ਦਾ ਹੁੰਦਾ। ਬਾਕੀ ਤਸੱਲੀ ਜਿਹੜੀ ਆ ਤੁਸੀਂ ਮੌਕੇ ਤੇ ਆਪਣੀ ਪਹੁੰਚ ਕੇ ਚੁਵਾਈ ਕਰਕੇ ਤੁਹਾਡੀ ਆਪਣੀ ਬਣਦੀ ਆ, ਤੁਸੀਂ ਆਪ ਤਸੱਲੀ ਕਰਿਆ ਕਰੋ। ਤੇ ਗੁਰਵਿੰਦਰ ਵੀਰੇ ਦਾ ਮੁੱਲ ਕਿੰਨਾ ਕਰਤਾ ਆਪਾਂ?
ਇਹਦਾ ਮੁੱਲ ਵੀਰੇ ਫੋਨ ਤੇ ਕੋਈ ਨਹੀਂ ਕਰ ਲਾਂਗੇ।
ਫੋਨ ਤੇ ਕਰਨਾ ਜੀ?
ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ, ਕੋਈ ਜ਼ਿਆਦਾ ਨਾ ਕਰ ਦਿਓ ਜੀ ਫੋਨ ਤੇ, ਹਨਾ।
ਨਹੀਂ ਨਹੀਂ ਨਹੀਂ, ਜ਼ਿਆਦਾ ਕਿਉਂ ਕਰਨਾ। ਹਾਂਜੀ।
ਤੇ ਠੀਕ ਹੈ ਦੋਸਤੋ, ਇਹ ਕਈ ਵਾਰਾਂ ਹੋ ਜਾਂਦਾ ਵੀ ਕੋਈ ਚੰਗੀ ਚਵਾਈ ਵਾਲੀ ਚੀਜ਼ ਹੋਵੇ ਤੇ ਬੰਦਾ ਆਖਦਾ ਵੀ ਮੌਕੇ ਤੇ ਪਹਿਲਾਂ ਚਵਾਈ ਕੋਈ ਵੀ ਵੀਰ ਭਰਾ ਕੇ ਕਰ ਲਓ, ਚੀਜ਼ ਚੈੱਕ ਪਾਸ ਹੋ ਜਾਏਗੀ ਤੇ ਕੋਈ ਨਹੀਂ ਮੁੱਲ ਵੀ ਹੋ ਜਾਏਗਾ ਦੋਸਤੋ।
ਆਪਣਾ ਇਹ ਆ ਵੀ ਪਹਿਲਾਂ ਆਪਦੀ ਭਾਵੇਂ ਤਸੱਲੀ ਕੋ ਕਰ ਲੈ, ਫੇਰ ਆਣ ਕੇ ਰੇਟ ਕਰ ਲੈ, ਕੋਈ ਆਪਾਂ ਨੂੰ ਦਿੱਕਤ ਨਹੀਂ।
ਹਾਂਜੀ ਜੀ ਜੀ ਜੀ। ਤੇ ਗੁਰਵਿੰਦਰ ਵੀਰੇ, ਇੱਕ ਜਿਹੜੇ ਨਾ ਕੰਟੈਕਟ ਨੰਬਰ ਫੇਰ ਬੋਲ ਕੇ ਦੱਸ ਦਈਏ ਆਪਣਾ,
ਹਾਂਜੀ। 9781965452।
ਇੱਕ ਵਾਰੀ ਫੇਰ ਬੋਲ ਦਈਏ ਵੀਰੇ।
9781965452 ਜੀ।
ਠੀਕ ਆ। ਸੋ ਇਹ ਸਨ ਗੁਰਵਿੰਦਰ ਵੀਰ ਹੋਣੀ, ਪਿੰਡ ਛੀਆਂ ਪਹਾੜੀ, ਇੱਕ ਤੋਂ ਵਾਰ ਤੋਂ ਫਿਰ ਦੱਸ ਦਿੰਦੇ ਆ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਸਾਨੂੰ ਫਿਰੋਜ਼ਪੁਰ ਪੈਂਦਾ ਜੀ।
ਆਇਓ ਵੀਰ।
ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਇਹਨਾਂ ਪਸ਼ੂ ਖਰੀਦਣ ਦੇ, ਵਹਿੜਾਂ ਵੀ ਵੀਰ ਹੋਣਾਂ ਕੋਲ ਅਵੇਲੇਬਲ ਨੇ। ਇੱਕ ਜਿਹੜੀ ਤੁਹਾਨੂੰ ਮੱਝ ਵੀ ਦਿਖਾਤੀ ਹੈ ਤੀਜਾ ਸੂਆ, ਤੇ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੇ ਪਸ਼ੂ ਖਰੀਦ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।